ਅਹਿਮ ਜਾਣਕਾਰੀ ਦੋਸਤੋ, ਜਦੋਂ ਹਾਫ ਕਲੱਚ ਤੇ ਗੱਡੀ ਧੜਕਦੀ ਹੋਵੇ, ਫਲਾਈਵੀਲ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਕਈ ਗੱਡੀਆਂ 'ਚ ਸੈਂਟਰ ਬੈਰਿੰਗ ਹੁੰਦਾ, ਉਹਨਾਂ 'ਚ ਵੀ ਪ੍ਰੋਬਲਮ ਆ ਜਾਂਦੀ ਹੈ। ਕਈ ਟਾਪ ਦੀ ਜਿਹੜੀ ਚੂਲ ਹੈ ਉਹ ਖਰਾਬ ਵੀ ਹੋ ਜਾਂਦੀ ਹੈ ਤੇ ਕਈ ਵਾਰੀ ਨਵੀਆਂ ਕਲੱਚ ਪਲੇਟਾਂ, ਪ੍ਰੈਸ਼ਰ ਪਲੇਟਾਂ 'ਚ ਵੀ ਫਰਕ ਪੈ ਜਾਂਦਾ, ਚੱਲਣ ਤੋਂ ਬਾਅਦ ਵੀ ਫਰਕ ਪੈ ਸਕਦਾ ਹੈ। ਪਰ ਕਸਟਮਰ ਨੂੰ ਇਸ ਗੱਲ ਦਾ ਧਿਆਨ ਹੋਵੇ, ਚਾਹੇ ਆਪ ਸਮਾਨ ਲਿਆਵੇ ਤੇ ਜ਼ਿਆਦਾ ਵਧੀਆ ਗੱਲ ਹੈ। ਦੁਕਾਨਦਾਰ ਜੈਨੂਇਨ ਸਮਾਨ ਦੀ ਗਰੰਟੀ ਦੇ ਸਕਦਾ, ਚੱਲਣ ਦੀ ਨਹੀਂ। ਕਈ ਵਾਰੀ ਵੈਂਡਰ ਦੀ ਪ੍ਰੋਬਲਮ ਹੁੰਦੀ ਹੈ ਤੇ ਅਸੀਂ clutch plate, pressure plate fit ਕਰ ਦਿੰਦੇ ਹਾਂ, ਜਦ 1500 2000 ਕਿਲੋਮੀਟਰ ਚੱਲ ਜਾਂਦੀ ਹੈ, ਫਿਰ ਵੀ ਕਈ ਵਾਰੀ ਦਿੱਕਤ ਆ ਸਕਦੀ ਹੈ। ਅਸੀਂ ਆਪਣੇ ਵੱਲੋਂ ਜੋ ਬਣਦਾ ਬੈਸਟ ਉਹ ਕਰ ਰਹੇ ਹਾਂ, ਉਹ ਸਮਝਾ ਰਹੇ ਹਾਂ। ਆਪਾਂ ਜੀ ਫਲਾਈਵੀਲ ਦਾ ਟੂਲ ਲਵਾਉਣ ਤੋਂ ਪਹਿਲਾਂ ਸਾਰਾ ਕੁਝ ਦਿਖਾਇਆ, ਫਿੰਗਰਾਂ ਕਿੰਨੀਆਂ ਉੱਚੀਆਂ ਨੀਵੀਆਂ ਤੇ ਕਲੱਚ ਪਲੇਟ, ਪ੍ਰੈਸ਼ਰ ਪਲੇਟ ਬਿਲਕੁਲ ਹੰਡਾਈ ਦੀ ਨਵੀਂ ਸੀ। ਜਿੱਥੇ ਫੁੱਟਾ ਉੱਠ ਰਿਹਾ, ਕਿਤੇ ਨਹੀਂ ਉੱਠਦਾ, ਇਹਦਾ ਮਤਲਬ ਕਈ ਫਿੰਗਰਾਂ ਡਾਊਨ ਹੈ ਤੇ ਕਈ ਫਿੰਗਰਾਂ ਸੈੱਟ ਹੈ। ਜਿਹੜੀਆਂ ਸੈੱਟ ਹੈ ਜਾਂ ਜਿਹੜੀਆਂ ਡਾਊਨ ਹੈ, ਜਦੋਂ ਹਾਫ ਕਲੱਚ ਤੇ ਹਲਕਾ ਜਿਹਾ ਛੱਡਦੇ ਆ ਨਾ, ਉਦੋਂ ਗੱਡੀ ਤੁਰਦੀ ਵੀ ਹੁੰਦੀ ਹੈ ਤੇ ਕਲੱਚ ਪਲੇਟ ਪੂਰੀ ਫ੍ਰੀ ਵੀ ਨਹੀਂ ਹੁੰਦੀ। ਜਦੋਂ ਫ੍ਰੀ ਨਹੀਂ ਨਾ ਹੁੰਦੀ ਤੇ ਜਦੋਂ ਹਾਫ ਕਲੱਚ ਦੇ ਉੱਤੇ ਤੋਰਦੇ ਆ, ਜਿਹੜੀਆਂ ਫਿੰਗਰਾਂ ਦਬੀਆਂ ਹੋਈਆਂ ਜਾਂ ਜਿਹੜੀਆਂ ਉੱਠੀਆਂ ਹੋਈਆਂ, ਉਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਹੁੰਦਾ। ਕਈ ਵਾਰੀ ਦੁਕਾਨਦਾਰ ਜਾਂ ਕਸਟਮਰ ਇਸ ਸ਼ਬਦਾਂ ਨੂੰ ਗਲਤ ਨਾ ਲੈ ਕੇ ਜਾਵੇ। ਉਹ ਗਾਂਹ ਜਾ ਕੇ ਦਿਖਾਵਾਂਗੇ ਵੀ ਕਿਵੇਂ ਕਲੱਚ ਪਲੇਟ ਫ੍ਰੀ ਨਹੀਂ ਹੁੰਦੀ ਤੇ ਕਿਵੇਂ ਫ੍ਰੀ ਹੁੰਦੀ ਹੈ। ਉਹ ਸਾਰੀ ਚੀਜ਼ ਤੁਹਾਡੇ ਸਾਹਮਣੇ ਧਿਆਨ 'ਚ ਲਿਆ ਰਹੇ ਹਾਂ। ਕਈ ਵਾਰੀ ਅਸੀਂ ਆਪਣੇ ਸ਼ਬਦਾਂ ਨੂੰ ਸਮਝਾਉਣ ਵਾਸਤੇ ਗੱਲ ਕਰਦੇ ਹੁੰਦੇ ਆ ਤੇ ਕਸਟਮਰ ਉਹ ਹੋਰ ਪਾਸੇ ਲੈ ਜਾਂਦਾ। ਆਹ ਦੇਖੋ, ਹਾਫ ਕਲੱਚ ਤੇ ਤੇ ਫੁੱਲ ਕਲੱਚ ਤੇ ਕਿੰਨੀ ਫ੍ਰੀ ਹੋ ਗਈ। ਜਦੋਂ ਹਾਫ ਕਲੱਚ ਤੇ ਹੁੰਦੀ ਹੈ ਤਾਂ ਮਾਮੂਲੀ ਜਿਹੀ ਉੱਠਦੀ ਆ, ਵੇਖੋ ਮਾਮੂਲੀ ਜਿਹੀ। ਗੱਡੀ ਤੁਰਦੀ ਹੁੰਦੀ ਹੈ ਤੇ ਗੱਡੀ ਦਾ ਕਲੱਚ ਆ ਜਿਹੜਾ ਉਹ ਆਪਾਂ ਹਾਫ ਕਰ ਦਿੰਦੇ ਆ, ਉੱਥੇ ਫਿਰ ਗੱਡੀ ਸ਼ੇਕ ਕਰਦੀ। ਜਦੋਂ ਪੂਰਾ ਪੈਰ ਚੱਕ ਲਿਆ ਉਦੋਂ ਬਿਲਕੁਲ ਵੀ ਕੁਛ ਨਹੀਂ ਕਰਦੀ ਤੇ ਜਦੋਂ ਪੂਰਾ ਕਲੱਚ ਨੱਪ ਲਿਆ ਤੇ ਕਲੱਚ ਪਲੇਟ ਫ੍ਰੀ ਹੋ ਗਈ। ਇਹਨੂੰ ਕਿਵੇਂ ਠੀਕ ਕਰਨਾ ਹੈ, ਇਸ ਵੀਡੀਓ ਵਿੱਚ ਮੈਂ ਦੱਸ ਰਿਹਾ ਤੁਹਾਨੂੰ। ਬੜੀ ਸਾਰੀਆਂ ਮੁਸ਼ਕਲਾਂ ਆਉਂਦੀਆਂ, ਬੜਾ ਕੁਝ ਕਸਟਮਰ ਨੂੰ ਸਮਝਾਉਣਾ ਚਾਹੁੰਦੇ ਆ। ਜਿੰਨਾ ਡੀਪ ਕਸਟਮਰ ਨੂੰ ਸਮਝਾ ਦਿੰਦੇ ਆ, ਉਸ ਦਾ ਗਲਤ ਮਤਲਬ ਲੈਣ ਲੱਗ ਪੈਂਦਾ। ਲੇਥ ਵਰਕ ਕਰਾਇਆ ਜੀ, ਸਾਡੇ ਵੱਲੋਂ ਜੋ ਬਣ ਪਾਉਂਦਾ ਉਹ ਕਰੀਦਾ ਹੈ। ਕਸਟਮਰ ਆਪਣਾ ਸਮਾਨ ਲਿਆ ਕੇ ਦੇਵੇ, ਸਾਡੀ ਤਾਂ ਜ਼ਿੰਮੇਵਾਰੀ ਖਤਮ ਹੀ ਹੋ ਜਾਏਗੀ। ਪਰ ਉਦੋਂ ਕਸਟਮਰ ਕੋਲ ਸਮਾਂ ਨਹੀਂ ਹੁੰਦਾ, ਉਦੋਂ ਸਾਰੀ ਲਾਇਬਿਲਿਟੀ ਮਕੈਨਿਕ ਤੇ ਪੈ ਜਾਂਦੀ ਹੈ। ਸੋ ਕਲੱਚ ਪਲੇਟ, ਪ੍ਰੈਸ਼ਰ ਪਲੇਟ ਪੁਰਾਣੀ, ਫਲਾਈਵੀਲ ਨੂੰ ਟੂਲ ਲਵਾਇਆ ਤੇ ਦੋਸਤੋ ਗੱਲ ਨਹੀਂ ਬਣੀ। ਹਰੀ ਵੀਰਾ ਸਾਡਾ ਖਰਾਦ ਵਾਲਾ, ਗ੍ਰੀਨ ਇੰਜੀਨੀਅਰਿੰਗ ਵਾਲਾ, ਉਹ ਕਹਿੰਦਾ ਬਾਈ ਜੀ ਨਵੀਂ ਪਾ ਦਿਓ, ਲਾਂਭਾ ਕਾਹਨੂੰ ਲੈਣਾ, ਅੱਗੇ ਨਾਲੋਂ ਘਟ ਗਿਆ, ਹੋ ਸਕਦਾ ਠੀਕ ਹੋ ਜੇ ਜਾਂ ਨਾ ਹੋਵੇ। ਮੈਂ ਕਿਹਾ ਛੱਡੋ ਜੀ, ਆਪਾਂ ਨਵੀਂ ਹੀ ਪਾਵਾਂਗੇ, ਚੈੱਕ ਕਰ ਲਓ। ਫਿਰ ਵੀ ਦਿਖਾਉਣੇ ਆ, ਕਈ ਵਾਰੀ ਕੰਪਨੀਆਂ ਦੇ ਮੈਨੂਫੈਕਚਰਿੰਗ ਡਿਫੈਕਟ ਹੁੰਦੇ ਆ। ਦੁਕਾਨਦਾਰ ਨੇ ਡੱਬਾ ਖੋਲ੍ਹ ਕੇ ਦੇਤਾ, ਮਿਸਤਰੀ ਨੇ ਫਿੱਟ ਕਰਤਾ, ਮਿਸਤਰੀ ਕਿਵੇਂ ਫਸ ਜਾਂਦਾ ਇਹ ਤੁਹਾਨੂੰ ਮੈਂ ਦੱਸਦਾ। ਇੱਥੇ ਚਾਰ ਸੈੱਟ ਪਏ ਆ ਦੋਸਤੋ, ਇਹਨਾਂ ਦੇ ਵਿੱਚੋਂ ਇੱਕ ਪੁਰਾਣਾ ਤੇ ਤਿੰਨ ਹੈਗੇ ਨਵੇਂ। ਇੱਕ ਸੈੱਟ ਹੋ ਗਿਆ, ਹੰਡਾਈ ਵਾਲਾ ਆਪਾਂ ਮਾਲ ਨਹੀਂ ਪਾਇਆ। ਸੋ ਜੋ ਹੰਡਾਈ ਦੇ ਵਿੱਚ ਮਾਰਕਾ ਜਾਂਦਾ ਹੈ, ਉਹ ਬਿਨਾਂ ਹੰਡਾਈ ਤੋਂ ਪਾਤਾ। ਦੁਕਾਨਦਾਰ ਨੂੰ ਕਿਹਾ ਬਾਈ ਉਹ ਦੇ ਦੇ ਜਿਹੜਾ ਗਰੰਟੀ ਵਾਲਾ।
ਉਹ ਕਹਿੰਦਾ, ਬਾਈ ਜੀ, ਮੇਰੇ ਕਹਿਣ ਤੇ ਪਾ ਦਿਓ, ਕਿਉਂਕਿ ਜਿਹੜਾ ਕੰਪਨੀ ਦਾ ਡੱਬਾ ਹੈ ਉਹ ਕੋਈ ਸੁਣਵਾਈ ਨਹੀਂ ਹੈਗੀ। ਮੁਸ਼ਕਲ ਆ ਜਾਂਦੀ ਹੈ ਕਈ ਵਾਰੀ। ਵੈਂਡਰ ਤੋਂ ਮਾਲ ਚੱਕਦੇ ਨੇ, ਜਦੋਂ ਵੈਂਡਰ ਤੋਂ ਮਾਲ ਚੱਕਦੇ ਨੇ ਤਾਂ ਕਿਸੇ ਨੂੰ ਕੁਝ ਵੀ ਹੋ ਸਕਦਾ ਹੈ। ਕੰਪਨੀਆਂ ਤਾਂ ਸਿਰਫ ਇੱਕ ਜੈਨੂਇਨ ਪਾਰਟਸ ਦੀ ਗਾਰੰਟੀ ਦਿੰਦੀਆਂ, ਚੱਲਣ ਦੀ ਉਹਨਾਂ ਨੂੰ ਕੋਈ ਨਹੀਂ ਦਿੰਦੀਆਂ। ਜ਼ਿਆਦਾਤਰ ਤਾਂ ਇਹੀ ਕਹਿੰਦੇ ਆ, ਮਕੈਨਿਕ ਭਾਈ ਕੋ ਫਿੱਟ ਨਹੀਂ ਕਰਨਾ ਆਇਆ, ਜਦ ਕਿ ਮਕੈਨਿਕਾਂ ਦੀ ਉਮਰ ਨਿਕਲ ਜਾਂਦੀ ਕੰਮ ਕਰਦਿਆਂ ਦੀ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। ਆਪਾਂ ਉਮਰ ਦੇ ਤਜਰਬੇ ਨਾਲ ਗੱਲ ਕਰਦੇ ਹਾਂ। ਕਈਆਂ ਨੂੰ ਇਹ ਸ਼ਬਦ ਚੰਗੇ ਵੀ ਲੱਗ ਸਕਦੇ ਆ, ਕਈਆਂ ਨੂੰ ਬੁਰੇ ਵੀ ਲੱਗ ਸਕਦੇ ਆ। ਕੀ ਕਰ ਸਕਦੇ ਆ? ਕਮੈਂਟ ਪਾਉਣਾ ਤੁਹਾਡਾ ਧੰਨਵਾਦ, ਰਾਏ ਜ਼ਰੂਰ ਰੱਖਿਓ। ਆਪਣੇ ਵੱਲੋਂ ਜੋ ਕਰ ਸਕਦੇ ਆ, ਉਹ ਫਲਾਈਵੀਲ ਨੂੰ ਟੂਲ ਲਵਾਇਆ, ਰੀਜਨਲ ਫੇਸ ਨੂੰ ਨਹੀਂ ਹਿਲਾਇਆ, ਕਿਉਂਕਿ ਫੇਸ ਜਿਹੜਾ ਖਰਾਬ ਹੋਣਾ ਹੁੰਦਾ, ਜਿੱਥੇ ਕਲੱਚ ਪਲੇਟ ਚੱਲਦੀ ਉਹੀ ਖਰਾਬ ਹੁੰਦਾ। ਉਹ ਚੀਜ਼ ਤੁਹਾਡੇ ਸਾਹਮਣੇ ਲਿਆਂਦੀ ਹੈ। ਸਾਨੂੰ ਰਿਜ਼ਲਟ ਮਿਲ ਚੁੱਕਾ ਹੈਗਾ, ਗੱਡੀ ਧੜਕਣੋਂ ਹਟ ਗਈ ਹੈ। ਆਪਾਂ ਉਸ ਤੋਂ ਬਾਅਦ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਹਾਂ। Preet Motors Moga, video like, share and comment ਜ਼ਰੂਰ ਕਰਿਓ। ਧੰਨਵਾਦ, ਨਵੀਂ ਵੀਡੀਓ ਦਾ ਇੰਤਜ਼ਾਰ ਕਰੋ।